ਬਹੁਤ ਸੋਹਣੀ ਕਲੈਕਸ਼ਨ ਆਈ ਹੈ ਕ੍ਰਾਸ ਟਿਸ਼ੂ ਫੈਬਰਿਕ ਦੇ ਵਿੱਚ, ਜਿਨ੍ਹਾਂ ਨੇ ਹੈਵੀ ਹੈਂਡ ਵਰਕ ਦੇ ਵਰਕ ਸੂਟ ਰੈਡੀ ਕਰਵਾਉਣੇ ਨੇ। ਬਹੁਤ ਸੋਹਣਾ ਕੱਪੜਾ ਲਾਂਚ ਹੋਇਆ ਜੀ ਚਾਰ ਕਲਰਾਂ ਦੇ ਨਾਲ। ਕਲਰ ਚਾਰਟ ਆਉਣਗੇ, ਚਾਰ ਕਲਰ ਨੇ, ਚਾਰੇ ਕਲਰ ਇੰਗਲਿਸ਼ ਕਲਰ ਚਾਰਟ ਆ। ਦੇਖੋ ਜੀ, ਪ੍ਰੀਮੀਅਮ ਕੱਪੜਾ, SK brand ਦਾ ਕ੍ਰਾਸ ਟਿਸ਼ੂ ਫੈਬਰਿਕ, ਸਭ ਤੋਂ ਨਵਾਂ ਕੱਪੜਾ ਜੀ। ਇਹਦੇ ਵਿੱਚ ਖੀਨ ਖਾਬ ਦਾ ਪ੍ਰਿੰਟ ਵੀ ਆ ਗਿਆ ਦੇਖੋ ਜੀ ਆਪਣਾ, ਤੇ ਜਿਹੜਾ ਕੱਪੜਾ ਆ ਗਿਆ ਕ੍ਰਸ਼ ਦਾ ਆ ਗਿਆ। ਦੇਖੋ ਜੀ, ਕ੍ਰਾਸ ਟਿਸ਼ੂ ਦਾ ਕੱਪੜਾ ਆ ਗਿਆ, ਫੈਬਰਿਕ ਹੈ ਜਿਹੜਾ ਸਭ ਤੋਂ ਨਵਾਂ ਲਾਂਚ ਕਰਿਆ SK ਮਿਲ ਨੇ। ਚਾਰ ਕਲਰ ਨੇ, ਚਾਰੇ ਕਲਰ ਦੇਖੋ ਅਲਟੀਮੇਟ ਨੇ। ਕਲਰ ਚਾਰਟ ਦੇਖੋ ਜੀ, ਨਾ ਆਪਣੇ ਕੋਲੇ ਪਹਿਲਾਂ ਹੋਣਾ ਹੈਗਾ, ਜਿਹੜੇ ਕਲਰ ਚਾਰਟ ਹੁਣ ਨਵੇਂ ਰੈਡੀ ਹੋਏ ਨੇ। ਚਾਰ ਚਾਰ ਕਲਰ ਨੇ ਔਰ ਬਹੁਤ ਸੋਹਣਾ ਡਿਜ਼ਾਈਨ ਹੈ। ਕ੍ਰਾਸ ਟਿਸ਼ੂ ਫੈਬਰਿਕ ਸਭ ਤੋਂ ਨਵਾਂ ਕੱਪੜਾ ਜੀ ਇਸ ਟਾਈਮ ਦਾ। ਜਿਨ੍ਹਾਂ ਨੇ ਵਰਕ ਕਰਾਉਣਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਲਓ ਔਰ ਕਲਰ ਚਾਰਟ ਚੈੱਕ ਕਰ ਲਓ ਜੀ, ਕਿੰਨਾ ਅਲਟੀਮੇਟ ਹੈ। ਕ੍ਰਾਸ ਟਿਸ਼ੂ ਫੈਬਰਿਕ ਹੈ, ਸਭ ਤੋਂ ਹੌਟ ਸੈਲਿੰਗ ਵਾਲਾ ਕੱਪੜਾ ਜੀ ਇਸ ਟਾਈਮ ਦਾ ਇਹ ਕ੍ਰਾਸ ਟਿਸ਼ੂ ਫੈਬਰਿਕ ਹੈ ਜੀ। ਨਵਾਂ ਕੱਪੜਾ ਲਾਂਚ ਹੋਇਆ ਹੈ ਔਰ ਕੱਪੜੇ ਦੀ ਫਿਨਿਸ਼ਿੰਗ ਚੈੱਕ ਕਰ ਲਓ। ਖੀਨ ਖਾਬ ਵੀ ਆ ਗਿਆ ਇਹਦੇ ਵਿੱਚ। ਸਭ ਤੋਂ ਨਵਾਂ ਕੱਪੜਾ ਜਿਹੜਾ ਹੈ ਕ੍ਰਾਸ ਟਿਸ਼ੂ ਫੈਬਰਿਕ ਦੇ ਵਿੱਚ ਖੀਨ ਖਾਬ ਦੇ ਨਾਲ, ਇਹ ਮਿਲਣਾ alishershowroom Bhikhi ਤੋਂ। SK brand ਦਾ ਕੱਪੜਾ, ਸਭ ਤੋਂ ਨਵਾਂ ਕੱਪੜਾ ਜੀ ਇਹ। ਪੇਜ ਫੋਲੋ ਕਰ ਲਓ। ਪ੍ਰਾਈਸ ਦੇਵਾਂਗੇ 1900 ਰੁਪਏ ਰੇਂਜ ਦੇ ਵਿੱਚ, ਸਿਰਫ ਸਿਰਫ ਔਰ ਸਿਰਫ 1900 ਰੁਪਏ ਰੇਂਜ ਦੇ ਵਿੱਚ ਹੈ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ। ਕਲਰ ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਚਾਰ ਕਲਰ ਨੇ, ਚਾਰੇ ਕਲਰ ਦੇਖੋ ਕਿੰਨੇ ਅਲਟੀਮੇਟ ਨੇ ਔਰ ਪੇਜ ਫੋਲੋ ਕਰ ਲਓ ਜੀ। ਐ ਜੀ ਕਲੈਕਸ਼ਨ ਦੇਖਣ ਲਈ ਸਾਡਾ ਪੇਜ ਨਾਲ ਬਣੇ ਰਹੋ। alishershowroom Bhikhi, ਥਾਣਾ ਰੋਡ ਤੇ ਸ਼ੋਰੂਮ ਹੈ ਜੀ ਆਪਣਾ, ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ। ਜਿਨ੍ਹਾਂ ਨੇ ਆਰਡਰ ਬੁੱਕ ਕਰਾਉਣਾ, ਆਰਡਰ ਬੁੱਕ ਕਰਾ ਲਓ। 1900 ਰੁਪਏ ਰੇਟ ਦੇ ਵਿੱਚ ਹੈ, ਸਿਰਫ 1900 ਰੁਪਏ ਦੇ ਵਿੱਚ ਖੀਨ ਖਾਬ ਦਾ ਸੂਟ ਹੈ ਜੀ, ਨਾਲੇ ਨਾਲੇ ਕ੍ਰਾਸ ਟਿਸ਼ੂ ਫੈਬਰਿਕ ਹੈ ਜੀ, ਨਵਾਂ ਕੱਪੜਾ ਸਭ ਤੋਂ।